ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਨਵੇਂ ਇਤਿਹਾਸ ਦੇ ਨਾਲ ਜੁੜੀਏ ਔਰ ਨਵੇਂ ਇਤਿਹਾਸ ਦੇ ਨਾਲ ਜੁੜ ਕੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਅਗਰ ਇਤਿਹਾਸ ਆਪ ਜੀ ਨੂੰ ਚੰਗਾ ਲੱਗੇ, ਇਸ ਨੂੰ ਸੁਣ ਕੇ ਸਾਡਾ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰ ਦੇਣਾ, ਕਮੈਂਟ ਕਰਨੇ, ਲਾਈਕ ਕਰਨਾ, ਤਾਂ ਕਿ ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੋਵੇ। ਸੋ ਆਓ ਗੁਰੂ ਸਵਾਰਿਓ, ਗੁਰੂ ਦਾ ਦਰਬਾਰ ਸਜਿਆ ਹੋਇਆ ਹੈ। ਸਿੱਖ ਸੂਰਮੇ ਆਲੇ ਦੁਆਲੇ ਸੁਚੇਤ ਹੋਏ ਖੜੇ ਨੇ, ਸੰਗਤਾਂ ਆ ਰਹੀਆਂ ਨੇ, ਦਰਸ਼ਨ ਪਾ ਰਹੀਆਂ ਨੇ, ਭੇਟਾਵਾਂ ਚੜਾ ਰਹੀਆਂ ਨੇ ਤੇ ਬੈਠਦੀਆਂ ਜਾ ਰਹੀਆਂ। ਗੁਰੂ ਪਾਤਸ਼ਾਹ ਨੇ ਲੰਮੀ ਨਜ਼ਰ ਮਾਰੀ, ਦ੍ਰਿਸ਼ਟੀ ਸਾਹਮਣੇ ਸ਼ਸਤਰ ਧਾਰੀ ਚੋਣਵੇਂ ਗੱਭਰੂ ਖੜੇ ਨਜ਼ਰ ਆਏ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੁੱਛਦੇ ਨੇ, ਇਹ ਬਾਂਕੇ ਭਰਵੇਂ ਜੁੱਸੇ ਵਾਲੇ ਕੌਣ ਨੇ, ਬੁਲਾ ਕੇ ਲਿਆਵੋ। ਟੋਲੀ ਦਾ ਸਰਦਾਰ ਅੱਗੇ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਹਾਜ਼ਰ ਹੁੰਦਾ ਹੈ। ਸਲਾਮ ਅਲੈਕਮ ਫਰਮਾਉਂਦਾ ਹੈ। ਗੁਰੂ ਪਾਤਸ਼ਾਹ ਜੀ ਵੀ ਜੀ ਆਇਆਂ ਨੂੰ ਆਖਦੇ ਨੇ, ਪੁੱਛਦੇ ਨੇ ਕਿ ਆਪ ਕੌਣ ਹੋ, ਕਿੱਥੋਂ ਆਏ ਹੋ? ਸਰਦਾਰ ਦਾ ਜਵਾਬ ਹੁੰਦਾ ਸੀ, ਪਠਾਨ ਲੋਕ ਹਾਂ ਜੀ, ਛੋਟੇ ਮੀਰ ਪਿੰਡ ਦੇ ਵਾਸੀ ਹਾਂ, ਕੰਮ ਸਾਡਾ ਜੰਗਾਂ ਯੁੱਧਾਂ ਵਿੱਚ ਮਰਨਾ ਤੇ ਮਾਰਨਾ ਹੈ। ਗੁਰੂ ਪਾਤਸ਼ਾਹ ਜੀ ਸੁਣ ਕੇ ਆਖਦੇ, ਚਾਕਰੀ ਕਰੋਗੇ, ਫੌਜ 'ਚ ਰਹੋਗੇ? ਸਰਦਾਰ ਬੋਲਦਾ ਹੈ, ਸਾਡਾ ਕੰਮ ਹੈ, ਸਾਡਾ ਕਿੱਤਾ ਹੈ, ਜੀਵਨ ਪਾਲਕਾ ਹੈ, ਇਹਦੀ ਖਾਤਰ ਹੀ ਅਸੀਂ ਆਪ ਜੀ ਦੇ ਦਰ ਤੇ ਹਾਜ਼ਰ ਹੋਏ ਹਾਂ। ਉਹਨਾਂ ਵਿੱਚ ਇੱਕ ਸੋਲਾਂ ਕੁ ਸਾਲ ਦਾ ਉੱਚੀ ਲੰਮੀ ਡੀਲ ਡੌਲ ਸਰੀਰ ਦਾ ਮਾਲਕ, ਜਲੰਧਰ ਦੇ ਨਜ਼ਦੀਕ ਆਲਮਪੁਰ ਗਿਲਜੀਆਂ ਪਿੰਡ ਦਾ ਰਹਿਣ ਵਾਲਾ, ਛੋਟੀ ਉਮਰੇ ਮਾਤਾ ਪਿਤਾ ਤੋਂ ਮਹਿਰੂਮ ਹੋ ਗਏ ਹੈ। ਤੇ ਜਿਹੜਾ ਸਰਦਾਰ ਸੀ ਉਹਨਾਂ ਦਾ ਕਹਿਣ ਲੱਗਾ, ਜੀ ਇਹ ਮੇਰਾ ਭਣੇਵਾਂ ਹੈ, ਮੇਰੀ ਭੈਣ ਦਾ ਪੁੱਤਰ ਹੈ, ਮੈਂ ਇਸ ਨੂੰ ਆਪਣੇ ਘਰੇ ਲੈ ਆਇਆ ਤੇ ਮੈਂ ਹੀ ਇਸ ਨੂੰ ਪਾਲਦਾ ਹਾਂ, ਮਾਮਾ ਹਾਂ ਮੈਂ ਇਸ ਦਾ। ਆਪਦੀ ਨਜ਼ਰ ਸਵਾਲੀ ਹੋਵੇ, ਆਪਦੇ ਹਜ਼ੂਰ ਸਮਰਪਿਤ ਹੈ, ਯੁੱਧ ਦੇ ਮੈਦਾਨ ਦੇ ਵਿੱਚ ਖੂਬ ਕੰਮ ਆਏਗਾ। ਹਰ ਵਾਨਗੀ ਆਪ ਜ ਧਰਿਓ, ਰਾਖੋ ਢਿੱਗ ਪ੍ਰਤਪਾਰਨ ਕਰਿਓ, ਇਹ ਪਠਾਨ ਕੋ ਪੁੱਤਾ ਮਹਾਨੋ, ਕਰੇ ਕਾਜ ਜਬ ਤੁਮ ਰਨ ਟੰਠ।
ਗੁਰੂ ਪਾਤਸ਼ਾਹ ਹੋਰਨਾਂ ਸਣੇ ਪੈਂਦੇ ਖਾਨ ਨੂੰ ਵੀ ਨੌਕਰ ਰੱਖ ਲੈਂਦੇ, ਜੋ ਸੋਲਾਂ ਵਰ੍ਹਿਆਂ ਦਾ ਹੈ। ਪੈਂਦੇ ਖਾਨ ਤੇ ਸਤਿਗੁਰੂ ਦੀ ਕਿਰਪਾ ਦ੍ਰਿਸ਼ਟੀ ਐਸੀ ਹੁੰਦੀ ਹੈ ਕਿ ਉਹਨੂੰ ਯੋਧਾ ਬਣਾਉਣ ਦੀ ਮਨ ਵਿੱਚ ਧਾਰ ਲੈਂਦੇ ਨੇ। ਉਸ ਨੂੰ ਪੂਰੀ ਤਰ੍ਹਾਂ ਰਿਸ਼ਟ ਪੁਸ਼ਟ ਬਲਵਾਨ ਬਣਾਉਣ ਲਈ ਖਾਸ ਖੁਰਾਕ ਤੇ ਵਰਜਿਸ਼ ਦੇ ਸਾਰੇ ਇੰਤਜ਼ਾਮ ਕਰ ਦਿੱਤੇ। ਗੁਰੂ ਪਾਤਸ਼ਾਹ ਦਾ ਅਗਲਾ ਪ੍ਰੋਗਰਾਮ ਨਾਨਕ ਮੱਤੇ ਤੇ ਫਿਰ ਡਰੋਲੀ ਭਾਈ ਜਾਣ ਦਾ ਬਣ ਜਾਂਦਾ ਹੈ। ਕਰਤਾਰਪੁਰ ਦਾ ਸਾਰਾ ਪ੍ਰਬੰਧ ਫੌਜ ਨੂੰ ਬਾਬਾ ਬੁੱਢਾ ਜੀ ਦੇ ਹਵਾਲੇ ਕਰ ਗੁਰੂ ਪਾਤਸ਼ਾਹ ਆਪ ਨਾਨਕ ਮੱਤੇ ਦੇ ਪੰਥ ਤੇ ਤੁਰ ਪੈਂਦੇ ਆ। ਉੱਥੇ ਕੰਮ ਨਿਪਟ ਜਾਂਦਾ ਹੈ ਤਾਂ ਗੁਰੂ ਪਾਤਸ਼ਾਹ ਉੱਥੋਂ ਸਿੱਧੇ ਭਾਈ ਕੀ ਡਰੋਲੀ ਮੋਗਾ ਵਿਖੇ ਆਪਣੇ ਸਾਂਢੂ ਭਾਈ ਸਾਈਂ ਦਾਸ ਕੋਲ ਜਾ ਬਿਰਾਜਦੇ ਹੈ। ਗੁਰੂ ਪਰਿਵਾਰ ਪਹਿਲਾਂ ਹੀ ਅੰਮ੍ਰਿਤਸਰ ਤੋਂ ਡਰੋਲੀ ਭਾਈ ਪਹੁੰਚ ਚੁੱਕਾ ਸੀ। ਡਰੋਲੀ ਭਾਈ ਗੁਰੂ ਪਾਤਸ਼ਾਹ ਦੇ ਚਰਨ ਪੈਂਦਿਆਂ ਹੀ ਆਸ-ਪਾਸ ਦੀ ਸਿੱਖੀ ਦਾ ਪ੍ਰਚਾਰ ਦਾ ਪ੍ਰਸਾਰ ਹੁੰਦਾ ਹੈ। ਮਾਲਵੇ ਦੇ ਇਲਾਕੇ ਵਿੱਚ ਡਰੋਲੀ ਭਾਈ ਸਥਾਨ ਇਤਿਹਾਸਕ ਹੋ ਜਾਂਦਾ ਹੈ, ਸਿੱਖੀ ਦਾ ਕੇਂਦਰ ਬਣ ਜਾਂਦਾ ਹੈ। ਸਮਾਂ ਕਰਵਟ ਲੈਂਦਾ ਹੈ। ਸੋਲਾਂ ਸੌ ਸੱਤ ਤੋਂ ਸੋਲਾਂ ਸੌ ਅੱਠ ਤੋਂ ਬਾਅਦ ਅੰਮ੍ਰਿਤਸਰ ਦੇ ਹਾਲਾਤ ਸੁਖਾਵੇਂ ਹੋ ਜਾਂਦੇ ਨੇ। ਪੰਜਾਬ ਦਾ ਗਵਰਨਰ ਬਦਲ ਜਾਂਦਾ ਹੈ, ਨਵਾਂ ਗਵਰਨਰ ਕੁਲੀ ਖਾਂ ਆ ਗਿਆ ਹੈ। ਪਹਿਲੇ ਵਾਂਗ ਕੱਟੜ ਜਨੂਨੀ ਨਹੀਂ, ਮੁਆਸਰ ਉਮਰ ਅਨੁਸਾਰ ਕਲੀਜ ਖਾਂ ਬੜਾ ਦਰਵੇਸ਼ੀ, ਤਿਆਗੀ ਤੇ ਸੰਜਮੀ ਹੁੰਦਾ ਹੈ। ਸ਼ਾਹੀ ਪ੍ਰਬੰਧਾਂ ਵਿੱਚ ਤਬਦੀਲੀ ਆਈ, ਹਾਲਾਤ ਬਦਲੇ। ਅੰਮ੍ਰਿਤਸਰ ਵਸਦੇ ਸੇਠ ਸਿੰਘਾਂ ਦੀ ਡਰੋਲੀ ਭਾਈ ਅਰਜ਼ ਪਹੁੰਚਦੀ ਹੈ। ਗੁਰੂ ਪਾਤਸ਼ਾਹ ਪਰਿਵਾਰ ਸਮੇਤ ਡਰੋਲੀ ਭਾਈ ਤੋਂ ਵਾਪਸ ਅੰਮ੍ਰਿਤਸਰ ਪਹੁੰਚਦੇ ਨੇ। ਬਾਬਾ ਬੁੱਢਾ ਜੀ ਨੂੰ ਫੌਜ ਸਮੇਤ ਕਰਤਾਰਪੁਰ ਤੋਂ ਅੰਮ੍ਰਿਤਸਰ ਵਾਪਸ ਬੁਲਾ ਲਿਆ ਜਾਂਦਾ ਹੈ। ਭਰਤੀ ਹੋਏ ਪਠਾਨ ਪੈਂਦੇ ਖਾਂ ਗੁਰੂ ਪਾਤਸ਼ਾਹ ਦੇ ਦੀਦਾਰ ਕਰਦੇ ਨੇ। ਉਹ ਖੂਬ ਜ਼ੋਰਾਵਰ, ਬਲਧਾਰ, ਵੱਡੀ ਡੀਡ ਡੌਲ ਵਾਲਾ, ਖੁਰਾਕ ਖਾ ਖਾ ਭਰ ਗਿਆ ਹੁੰਦਾ ਹੈ। ਮੁਸ਼ਪੁਰ ਜਵਾਨ, ਕੱਦ ਕੱਢ ਗਿਆ ਹੈ। ਗੁਰੂ ਪਾਤਸ਼ਾਹ ਵੇਖ ਕੇ ਖੁਸ਼ ਹੁੰਦੇ ਨੇ। ਗੁਰੂ ਸਾਹਿਬ ਨੂੰ ਆਪਣੀ ਚੋਣ ਯੋਗ ਜਾਪਦੀ ਹੈ। ਇਹ ਸ਼ਕਤੀਸ਼ਾਲੀ ਯੋਧਾ ਬਣੇਗਾ, ਜੰਗ ਦੇ ਮੈਦਾਨ ਵਿੱਚ ਚੰਗੇ ਹੱਥ ਵਿਖਾਏਗਾ, ਲੋਹੇ ਦੇ ਨਾਲ ਲੋਹਾ ਖੜਕਾਏਗਾ। ਦੇਖ ਪ੍ਰਸੰਨ ਭਏ ਗੁਰਸਾਈ, ਬਣਹਿ ਬਲੀ ਯੋਧਾ ਰਣ ਥਾਈ। ਗੁਰੂ ਪਾਤਸ਼ਾਹ ਜੀ ਪੈਂਦੇ ਖਾਨ ਵੱਲ ਤਵੱਜੋ ਹੋਰ ਵੱਧ ਜਾਂਦੀ ਹੈ। ਪੈਂਦੇ ਖਾਨ ਨੂੰ ਆਦੇਸ਼ ਹੁੰਦਾ ਹੈ ਕਿ ਉਹ ਦਿਨ ਵਿੱਚ ਦੋ ਵਾਰ ਵਰਜਿਸ਼ ਕਰੇ, ਸਰੀਰ ਨੂੰ ਖੂਬ ਘੁਮਾਵੇ। ਪੈਂਦੇ ਖਾਨ ਦੋ ਦੋ ਮਣ ਦੀਆਂ ਮੁੰਗਲੀਆਂ ਫੇਰਦਾ ਹੈ, ਮੁੰਗਲੀਆਂ ਦੇ ਬਾਲੇ ਕੱਢਦਾ ਹੈ, ਮੁੰਗਲੀਆਂ ਨੂੰ ਸਿਰ ਦੇ ਉੱਪਰੋਂ ਦੀ ਲਿਆ ਕੇ ਘੁਮਾਉਂਦਾ ਹੈ, ਰੇਤ ਦੇ ਘੜੇ ਭਰਵਾਉਂਦਾ ਹੈ, ਮਜ਼ਬੂਤ ਬਾਹਾਂ ਨਾਲ ਬਣਾਉਂਦਾ ਹੈ, ਫਿਰ ਵੀ ਤੇਜ਼ੀ ਨਾਲ ਮੁੰਗਲੀਆਂ ਘੁਮਾਉਂਦਾ ਹੈ। ਉਹ ਮੁਗਦਰ ਚੁੱਕਦਾ ਹੈ। ਭਲਵਾਨ ਬੁਲਾਏ ਜਾਂਦੇ ਨੇ।
ਦੋਨੇ ਪੈਂਦੇ ਖਾਨ ਦੀਆਂ ਬਾਹਾਂ ਨਾਲ ਲਮਕਾਏ ਜਾਂਦੇ। ਪੈਂਦੇ ਖਾਨ ਜ਼ੋਰ ਮਾਰ ਕੇ ਉਹਨਾਂ ਦੋਵਾਂ ਨੂੰ ਉੱਪਰ ਚੁੱਕ ਲੈਂਦਾ ਹੈ। ਮੁੰਗਲੀਆਂ ਘੁਮਾਉਂਦਾ, ਸਿਰ ਤੇ ਉੱਪਰੋਂ ਦੀ ਲਿਆਉਂਦਾ। ਉਹਦੀ ਵਧੀਆ ਖੁਰਾਕ, ਦੁੱਧ, ਘਿਓ ਦਾ ਪ੍ਰਬੰਧ ਕੀਤਾ ਜਾਂਦਾ ਹੈ। ਪੈਂਦੇ ਖਾਨ ਇੱਕ ਕਦਰ ਬਲਵਾਨ ਹੋ ਜਾਂਦਾ ਹੈ ਕਿ ਉਹ ਢਾਲ ਨੂੰ ਫੜ ਕੇ ਮਰੋੜ ਦਿੰਦਾ ਹੈ, ਮਸਲ ਕੇ ਸਿੱਕੇ ਦੇ ਅੱਖਰ ਢਾਹ ਦਿੰਦਾ ਹੈ, ਭਾਵ ਮਿਟਾ ਦਿੰਦਾ ਹੈ। ਉਸ ਦੇ ਬਲ ਦੀ ਇੱਕ ਦਿਨ ਪਰਖ ਹੁੰਦੀ ਹੈ। ਦੋ ਸੰਢੇ ਆਉਂਦੇ ਆ, ਭਿੜਨ ਲਈ ਅੱਗੇ ਵਧਦੇ ਹੈ। ਪੈਂਦੇ ਖਾਨ ਵਿਚਾਰ ਖੜੋ ਜਾਂਦਾ ਹੈ, ਸਿੰਗਾਂ ਤੋਂ ਫੜ ਕੇ ਦੋਵਾਂ ਨੂੰ ਪੈਰ ਨਹੀਂ ਪੁੱਟਣ ਦਿੰਦਾ। ਅੰਮ੍ਰਿਤਸਰ ਗੁਰੂ ਪਾਤਸ਼ਾਹ ਦਾ ਦਰਬਾਰ ਫਿਰ ਸਜਣ ਲੱਗਾ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਅਦਭੁਤ ਵਸਤਾਂ ਲਿਆਉਂਦੀਆਂ। ਪੈਂਦੇ ਖਾਨ ਤੇ ਗੁਰੂ ਪਾਤਸ਼ਾਹ ਦਾ ਦਿਲ ਆ ਚੁੱਕਿਆ ਹੈ। ਗੁਰੂ ਪਾਤਸ਼ਾਹ ਪੈਂਦੇ ਖਾਨ ਨੂੰ ਬੁਲਾਉਂਦੇ, ਸਭ ਤੋਂ ਪਹਿਲਾਂ ਸਭ ਤੋਂ ਵਧੀਆ ਵਸਤੂ ਉਸ ਨੂੰ ਦਵਾਉਂਦੇ। ਪੈਂਦੇ ਖਾਨ ਤੌੜੀਆਂ ਦੁੱਧ ਦੀਆਂ ਪੀਂਦਾ, ਰਜਵੇਂ ਖੋਏ ਖਾਂਦਾ, ਕਸਰਤਾਂ ਕਰਦਾ। ਜਿੱਥੇ ਮੁੰਗਲੀਆਂ ਫੇਰਦਾ, ਉੱਥੇ ਡੂੰਘੇ ਟੋਏ ਪੈ ਜਾਂਦੇ। ਨਰੋਈ ਖਾ ਖੁਰਾਕ ਪੈਂਦੇ ਖਾਨ ਜਰਵਾਣਾ ਹੋ ਜਾਂਦਾ। ਘੋੜੇ ਨਾਲੋਂ ਤਾਕਤ ਵਿੱਚ ਦੂਣਾ, ਪੈਰ ਨਾ ਪੱਟਣ ਦਿੰਦਾ ਘੋੜੇ ਨੂੰ, ਥਾਂ ਤੋਂ ਹਿੱਲਣ ਨਹੀਂ ਦਿੰਦਾ, ਸਵਾਰ ਸਨੇ ਘੋੜੇ ਨੂੰ ਹੇਠਾਂ ਸੁੱਟ ਦਿੰਦਾ ਹੈ। ਗੁਰੂ ਪਾਤਸ਼ਾਹ ਸਿਫਤ ਕਰਦੇ ਹੋਏ ਆਖਦੇ, ਪੈਂਦੇ ਖਾਨ, ਦੁਨੀਆ ਵਿੱਚ ਤੇਰੇ ਵਰਗਾ ਹੋਰ ਕੋਈ ਨਹੀਂ। ਪੈਂਦੇ ਖਾਨ ਬੋਲਦਾ, ਆਪ ਜੀ ਦੁਆਰਾ ਕੀਤੀ ਪਾਲਣਾ ਪੋਸ਼ਣਾ ਸਬਬ ਹੈ। ਜੰਗ ਵਿੱਚ ਮੇਰੇ ਹੱਥ ਵੇਖਣੇ, ਮੈਦਾਨ ਵਿੱਚ ਤਬਾਹੀ ਲਿਆ ਦੇਵਾਂਗਾ, ਆਪਦੇ ਦਿੱਤੇ ਖਾਧੇ ਦਾ ਮੁੱਲ ਉਤਾਰ ਦੇਵਾਂਗਾ। ਫਿਰ ਉਹ ਸਮਾਂ ਆ ਜਾਂਦਾ ਹੈ ਜਦ ਸ਼ਾਹੀ ਦਰਬਾਰ ਦੀ ਗੁਰੂ ਪਾਤਸ਼ਾਹ ਨਾਲ ਠਣਕ ਜਾਂਦੀ ਹੈ। ਮੁਗਲ ਨੂੰ ਗੁਰੂ ਘਰ ਦੀ ਪੀਰੀ ਤੇ ਕੋਈ ਇਤਰਾਜ਼ ਨਹੀਂ ਹੁੰਦਾ, ਪਰ ਗੁਰੂ ਘਰ ਦੀ ਮੀਰੀ ਰੜਕਣ ਲੱਗ ਪੈਂਦੀ ਹੈ। ਕਾਰਨ ਲੜਨ ਦਾ ਬਹਾਨਾ ਬਣ ਜਾਂਦਾ ਹੈ। ਮੁਗਲ ਸਲਤਨਤ ਗੁਰੂ ਪਾਤਸ਼ਾਹ ਦੀ ਮੀਰੀ ਦਾ ਸੰਕਲਪ ਡਰਾਉਣ ਲੱਗ ਜਾਂਦਾ ਹੈ। ਗੁਰੂ ਪਾਤਸ਼ਾਹ ਦਾ ਘੋੜੇ ਤੇ ਸਵਾਰ ਹੋਣਾ, ਹੱਥ ਵਿੱਚ ਬਾਜ ਰੱਖਣਾ, ਨਗਾਰਾ ਵਜਾਉਣਾ, ਤਖਤ ਤੇ ਬੈਠਣਾ ਇਸਲਾਮੀ ਅਸੂਲ ਦੀ ਬਰਖਲਾਫੀ ਜਾਪਣ ਲੱਗਦਾ ਹੈ। ਫਿਰ ਇੱਕ ਵੇਲੇ ਗੁਰੂ ਪਾਤਸ਼ਾਹ ਨਾਲ ਲੜਨ ਦਾ ਕਾਰਨ ਮਿਥਿਆ ਜਾਂਦਾ ਹੈ। ਗੁਰੂ ਪਾਤਸ਼ਾਹ ਤੇ ਦੋਸ਼ ਨਾਮਜ਼ਦ ਹੋ ਜਾਂਦਾ ਹੈ ਕਿ ਇਹਨਾਂ ਬਾਦਸ਼ਾਹ ਦੇ ਬਾਜ ਤੇ ਕਬਜ਼ਾ ਕਰ ਲਿਆ। ਸ਼ਾਹੀ ਫਰਮਾਨ ਜਾਰੀ ਹੋ ਗਏ। ਰਾਤ ਦਾ ਵਕਤ ਹੈ। ਤੁਰਕ ਜਰਨੈਲ ਮੁਖਲਿਸ ਖਾਨ ਦੀ ਕਮਾਂਡ ਹੇਠ ਸ਼ਾਹੀ ਲਸ਼ਕਰ ਚੜ੍ਹ ਕੇ ਆਉਂਦਾ ਹੈ। ਅੰਮ੍ਰਿਤਸਰ ਤੇ ਲਾਹੌਰ ਦੇ ਵਿਚਕਾਰ ਲੋਹਗੜ੍ਹ ਦੇ ਸਥਾਨ ਤੇ ਦੋਹਾਂ ਧਿਰਾਂ ਵਿੱਚ ਖੜਕ ਪੈਂਦੀ ਹੈ। ਸ਼ਾਹੀ ਸੈਨਾ ਵਿੱਚ ਗੁਰੂ ਪਾਤਸ਼ਾਹ ਦੇ ਸੂਰਮਿਆਂ ਵਰਗੀ ਮਰਨ ਮਿਟਣ ਵਾਲੀ ਦ੍ਰਿੜਤਾ ਨਹੀਂ। ਉਹਨਾਂ ਦਾ ਗੁਰੂ ਪਾਤਸ਼ਾਹ ਦੇ ਸੂਰਮਿਆਂ ਅੱਗੇ ਵੱਸ ਨਹੀਂ ਚੱਲਦਾ। ਤੁਰਕਾਂ ਦੇ ਪੈਰ ਨਹੀਂ ਜੰਮਦੇ, ਜ਼ਖਮ ਖਾ ਖਾ ਪਿੱਛਾਂ ਭੱਜਦੇ ਨੇ। ਅਨਵਰ ਖਾਨ, ਸ਼ਮਸ ਖਾਨ, ਅਲੀ ਮੁਹੰਮਦ, ਲੁਤਫ ਖਾਨ, ਦਵੰਦੇ ਖਾਨ, ਇਸਮਾਇਲ ਖਾਨ, ਬਲੀ ਬੇਗ, ਜੈਨ ਖਾਨ ਵਰਗੇ ਤੁਰਕ ਜਰਨੈਲ ਇੱਕ ਇੱਕ ਕਰਕੇ ਜੰਗ ਦੀ ਭੇਟ ਚੜ੍ਹਦੇ ਨੇ। ਜਰਨੈਲ ਮੁਖਲਸ ਖਾਨ ਬਾਜੀ ਹੱਥੋਂ ਜਾਂਦੀ ਵੇਖਦਾ ਹੈ, ਵੱਟ ਖਾਂਦਾ ਹੈ, ਪੰਜ ਹਜ਼ਾਰ ਹੋਰ ਸੈਨਾ ਝੋਕ ਦਿੰਦਾ ਹੈ। ਗੁਰੂ ਪਾਤਸ਼ਾਹ ਸ਼ਾਹੀ ਸੈਨਾ ਭਾਰੀ ਪੈਂਦੀ ਵੇਖ ਹੁਕਮ ਕਰਦੇ ਨੇ, ਪੈਂਦੇ ਖਾਨ, ਤੇਰੇ ਦੋ ਹੱਥ ਕਰਨ ਦਾ ਵੇਲਾ ਆ ਗਿਆ ਈ, ਮੈਦਾਨ ਵਿੱਚ ਜਾ, ਮਾਰ ਮਚਾ ਦੇ। ਕਹੇ ਗੁਰੂ ਪੈਂਦੇ ਖਾਨ ਨੇ ਤੁਰਕ ਸੈਨ ਸਮੁਦਾਇ ਹੋਏ ਨਬੇਰੋ ਹਤੇ ਤੇ ਇਹ ਬਿਧ ਕੀਜੇ ਦਾਏ। ਪੈਂਦੇ ਖਾਨ ਮੈਦਾਨ ਵਿੱਚ ਜਾ ਕੁੱਦੈ, ਤੁਰਕਾਂ ਦੇ ਖਿਲਾਰੇ ਪਾ ਦਿੰਦਾ ਹੈ। ਸਰੋਹੀ ਤਲਵਾਰ ਦੇ ਵਾਰ ਹੁੰਦੇ ਨੇ, ਦੁਸ਼ਮਣ ਨੂੰ ਖਦੇੜ ਦਿੰਦਾ ਹੈ, ਮੈਦਾਨ ਸੱਖਣਾ ਹੋ ਜਾਂਦਾ ਹੈ। ਫਿਰ ਤੁਰਕ ਜਰਨੈਲ ਦੀਦਾਰ ਅਲੀ ਚੜ੍ਹ ਕੇ ਆਉਂਦਾ ਹੈ। ਗੁਰੂ ਪਾਤਸ਼ਾਹ ਦਾ ਫਿਰ ਹੁਕਮ ਹੁੰਦਾ ਹੈ, ਦੁਸ਼ਮਣ ਜੰਮ ਨਾ ਸਕੇ। ਇੱਕ ਪਾਸੇ ਪੈਂਦੇ ਖਾਨ ਡਟ ਜਾਂਦੇ, ਦੂਜੇ ਪਾਸੇ ਬਿਧੀ ਚੰਦ। ਪਟ ਪੈਰ ਖਾਨ ਨਿਜ ਬਾਣ ਕੀਨ, ਪਟ ਬਿਧੀ ਚੰਦ ਦਾਇ ਸਲੀਨ। ਪੈਂਦੇ ਖਾਨ ਵਿੱਚ ਅਥਾਹ ਬਲ, ਵੱਡੇ ਤੋਂ ਵੱਡੇ ਘੋੜੇ ਨੂੰ ਮੋਢੇ ਤੇ ਰੱਖ ਲੈਣ ਦੀ ਸਮਰੱਥਾ। ਜੱਫਾ ਮਾਰਦਾ ਦੀਦਾਰ ਅਲੀ ਨੂੰ ਘੋੜੇ ਤੋਂ ਥੱਲੇ ਸੁੱਟ ਲੈਂਦਾ ਹੈ। ਦੋਨੋਂ ਘੋੜਿਆਂ ਤੋਂ ਥੱਲੇ ਆ ਜਾਂਦੇ ਆ, ਆਹਮੋ ਸਾਹਮਣੇ ਤਲਵਾਰਾਂ ਸੂਤ ਲੈਂਦੇ ਆ। ਸੈਨਿਕ ਰੁਕ ਜਾਂਦੇ ਨੇ, ਵਾਰ ਪੈਂਦੇ ਖਾਨ ਨੂੰ ਮਿਲ ਜਾਂਦਾ ਹੈ। ਦੀਦਾਰ ਅਲੀ ਪਾਰ ਹੋ ਜਾਂਦਾ ਹੈ। ਤੁਰਕ ਲਸ਼ਕਰ ਮੈਦਾਨ ਛੱਡ ਭੱਜਦੇ ਨੇ, ਨਗਾਰਾ ਵੱਜ ਪੈਂਦਾ ਹੈ। ਗੁਰੂ ਪਾਤਸ਼ਾਹ ਜਿੱਤ ਜਾਂਦੇ। ਲੋਹਗੜ੍ਹ ਦੀ ਲੜਾਈ ਪੈਂਦੇ ਖਾਨ ਦਾ ਮੁੱਲ ਪੈਂਦਾ ਹੈ ਤੇ ਪੈਂਦੇ ਖਾਨ ਖਾਧੀਆਂ ਖੁਰਾਕਾਂ ਦਾ ਪਹਿਲੇ ਹੱਲੇ ਹੀ ਗੁਰੂ ਪਾਤਸ਼ਾਹ ਇਵਜ਼ਾਨਾ ਉਤਾਰ ਦਿੱਤਾ ਹੈ। ਸਮਾਂ ਬੜਾ ਬਲਵਾਨ ਹੈ, ਕਿਸੇ ਦੇ ਵੱਸ 'ਚ ਨਹੀਂ ਹੋਇਆ ਕਰਦਾ। ਵਕਤ ਫਿਰ ਅਤ ਤਲਖ ਹੋ ਗਿਆ। ਗੁਰੂ ਘਰ ਲਈ ਅੰਮ੍ਰਿਤਸਰ ਬਹੁਤ ਚਿਰ ਸੁਖਾਵਾਂ ਨਹੀਂ ਰਹਿੰਦਾ, ਫਿਰ ਬਚਾਅ ਵਿੱਚ ਬਚਾਅ ਸਮਝਿਆ ਜਾਂਦਾ। ਰੱਖਿਆਤਮਕ ਰਵੱਈਆ ਅਖਤਿਆਰ ਕਰਨਾ ਬਿਹਤਰ ਜਾਣਿਆ ਜਾਂਦਾ। ਗੁਰੂ ਪਰਿਵਾਰ ਲਈ ਫਿਰ ਅੰਮ੍ਰਿਤਸਰ ਤੋਂ ਪਾਸੇ ਹੋ ਜਾਣਾ ਯੋਗ ਸਮਝਿਆ ਜਾਂਦਾ ਹੈ। ਸੁਰੱਖਿਅਤ ਸਥਾਨ ਫਿਰ ਮਾਲਵਾ ਹੀ ਹੁੰਦਾ ਹੈ। ਗੁਰੂ ਸਾਹਿਬ ਆਪਣੇ ਸਮੁੱਚਾ ਪਰਿਵਾਰ ਡਰੋਲੀ ਭਾਈ ਵੱਲ ਨੂੰ ਰਵਾਨਾ ਹੋ ਜਾਂਦਾ ਹੈ। ਫਰਕ ਇਸ ਵਿੱਚ ਇਹ ਹੈ ਕਿ ਸਾਰੀ ਸੈਨਾ ਨਾਲ ਹੁੰਦੀ, ਪੈਂਦੇ ਖਾਨ ਵੀ ਨਾਲ ਹੈ। ਗੁਰੂ ਪਾਤਸ਼ਾਹ ਮਾਲਵਾ ਖੇਤਰ ਵਿੱਚ ਵਿਚਰਦੇ, ਜਿੱਥੇ ਜਾਂਦੇ ਪੈਂਦੇ ਖਾਨ ਗੁਰੂ ਸਾਹਿਬ ਦੇ ਨਾਲ ਹੁੰਦਾ, ਮੋਹਰੀਆਂ ਵਿੱਚ ਹੁੰਦਾ ਹੈ। ਡਰੋਲੀ ਪਾਈ ਰਹਿੰਦਿਆਂ ਘਟਨਾ ਵਾਪਰਦੀ ਹੈ। ਪਾਤਸ਼ਾਹ ਅਚਾਨਕ ਬਿਨਾਂ ਦੱਸੇ ਸਭ ਨੂੰ ਛੱਡ ਕੇ ਭਾਈ ਰੂਪੇ ਚਲੇ ਜਾਂਦੇ ਨੇ। ਪੈਂਦੇ ਖਾਂ ਹੋਰਾਂ ਦੀ ਚਿੰਤਾ ਵਧ ਗਈ। ਪੈਂਦੇ ਖਾਨ ਘੋੜਾ ਦੌੜਾਉਂਦਾ ਹੈ ਹਿਫਾਜ਼ਤ ਵਜੋਂ ਗੁਰੂ ਪਾਤਸ਼ਾਹ ਦੇ ਪਿੱਛੇ ਚਲਾ ਜਾਂਦਾ ਹੈ। ਬਿਧੀ ਚੰਦ ਪੈਂਦੇ ਖਾਂ ਆਦਿਕ ਆਦਿ ਪਹੁੰਚੇ। ਢਿੱਗ ਸੂਖ ਸਦਕ ਮਾਤਾ ਦਮੋਦਰੀ ਜੀ ਜਦ ਪਹਿਲਾਂ ਇੱਥੇ ਡਰੋਲੀ ਭਾਈ ਆਏ ਸਨ, ਉਸ ਵੇਲੇ ਉਹਨਾਂ ਦੀ ਕੁੱਖੋਂ ਇਸ ਸਥਾਨ ਤੇ ਬਾਬਾ ਗੁਰਦਿੱਤਾ ਜੀ ਜਨਮੇ ਸਨ। ਫਿਰ ਦੂਜੀ ਵਾਰ ਮਾਤਾ ਦਮੋਦਰੀ ਦਾ ਇੱਥੇ ਦੇਹਾਂਤ ਹੋ ਜਾਂਦਾ ਹੈ। ਉਹਦੇ ਅਚਾਨਕ ਚਲੇ ਜਾਣ ਦਾ ਸਦਮਾ ਨਾ ਸਹਿੰਦੇ ਹੋਏ ਗੁਰੂ ਪਾਤਸ਼ਾਹ ਦਾ ਸਾਂਢੂ ਸਾਈਂ ਦਾਸ ਤੇ ਗੁਰੂ ਦੀ ਸਾਲੀ ਬੀਬੀ ਰਾਮੋ, ਜੋ ਬੀਬੀ ਦਮੋਦਰੀ ਦੀ ਭੈਣ ਹੈ, ਉਹ ਵੀ ਚੱਲ ਵਸਦੇ ਨੇ। ਗੁਰੂ ਪਾਤਸ਼ਾਹ ਸੋਚ ਵਿਚਾਰ ਕੇ ਫਿਰ ਡਰੋਲੀ ਭਾਈ ਛੱਡ ਦੇਣ ਦਾ ਮਨ ਬਣਾ ਲੈਂਦੇ ਹੈ।
ਅੱਗੇ ਜਾਣ ਦਾ ਫੈਸਲਾ ਕਰ ਲੈਂਦੇ ਆ। ਉਹਨੀ ਦਿਨੀਂ ਗੁਰੂ ਪਾਤਸ਼ਾਹ ਦਾ ਜੇਠਾ ਪੁੱਤਰ ਬਾਬਾ ਗੁਰਦਿੱਤਾ ਕਰਤਾਰਪੁਰ ਨਿਵਾਸ ਕਰ ਰਿਹਾ ਹੁੰਦਾ ਹੈ। ਉਹ ਆਪਣੇ ਪਰਿਵਾਰ ਸਹਿਤ ਮਿਲਣ ਲਈ ਡਰੋਲੀ ਭਾਈ ਆਇਆ ਹੁੰਦਾ ਹੈ। ਗੁਰੂ ਪਾਤਸ਼ਾਹ ਦੀ ਉਹਨੂੰ ਆਗਿਆ ਹੋਈ, ਗੁਰਦਿੱਤਾ ਜੀ, ਪਰਿਵਾਰ ਦਾ ਵਾਪਸ ਅੰਮ੍ਰਿਤਸਰ ਜਾਣਾ ਉਚਿਤ ਨਹੀਂ। ਆਪ ਆਪਣੀ ਮਾਤਾ ਮਰਵਾਹੀ, ਮਾਤਾ ਨਾਨਕੀ ਅਤੇ ਅਣੀ ਰਾਏ ਸੂਰਜਮੱਲ, ਤੇਗ ਬਹਾਦਰ ਆਦਿ ਸਾਰੇ ਪਰਿਵਾਰ ਨੂੰ ਨਾਲ ਲਵੋ, ਸਿੱਧੇ ਕਰਤਾਰਪੁਰ ਚਲੇ ਜਾਓ, ਉੱਥੇ ਵਸਣਾ ਕਰੋ। ਹਿਫਾਜ਼ਤ ਲਈ ਬਲਧਾਰੀ ਸਿੰਘ ਸੂਰਮੇ ਤੇ ਪੈਂਦੇ ਖਾਨ ਤੁਹਾਡੇ ਨਾਲ ਹੋਵੇਗਾ, ਬਾਕੀ ਦੀ ਸਾਰੀ ਸੈਨਾ ਸਾਡੇ ਨਾਲ ਰਹੇਗੀ। ਅਸੀਂ ਅੱਗੇ ਕੂਚ ਕਰਨਾ ਹੈ ਤੇ ਹਾਲਾਤ ਸੁਖਾਵੇਂ ਨਹੀਂ। ਉਹਨਾਂ ਦਿਨਾਂ ਵਿੱਚ ਦੋ ਆਲਾ ਨਸਲ ਦੇ ਅਰਬੀ ਘੋੜੇ ਦਿਲਬਾਗ ਤੇ ਗੁਲਬਾਗ ਗੁਰੂ ਪਾਤਸ਼ਾਹ ਲਈ ਕੋਈ ਗੁਰੂ ਘਰ ਦਾ ਸੇਵਕ ਕਾਬਲ ਤੋਂ ਲਿਆ ਰਿਹਾ ਹੁੰਦਾ, ਜਿਹਨੂੰ ਧੱਕੇ ਨਾਲ ਤੁਰਕ ਰਾਹ 'ਚ ਖੋਹ ਲੈਂਦੇ ਆ, ਲਾਹੌਰ ਸ਼ਾਹੀ ਅਸਤਬਲ ਵਿੱਚ ਡੱਕ ਲੈ ਜਾਂਦੇ ਨੇ। ਉਹਨਾਂ ਨੂੰ ਲਿਆਉਣ ਲਈ ਬਿਧੀ ਚੰਦ ਸ਼ਾਹੀ ਕਿਲ੍ਹੇ ਲਾਹੌਰ ਜਾਂਦੇ ਹੈ। ਉਹ ਸ਼ਾਹੀ ਕਿਲ੍ਹੇ ਵਿੱਚੋਂ ਘੋੜੇ ਕੱਢ ਕੇ ਲਿਆਉਣ ਸਫਲ ਹੋ ਜਾਂਦੇ ਹੈ। ਮੁਗਲ ਹਾਕਮ ਨੂੰ ਘੋੜਿਆਂ ਦੇ ਚੋਰੀ ਹੋਣ ਦੀ ਸੂਹ ਲੱਗਦੀ ਹੈ। ਫਲਸਰੂਪ ਮਾਲਵੇ ਦਾ ਨਿਸ਼ਾਨਾ ਮਹਾਰਾਜ ਦਾ ਸਥਾਨ ਮੁਗਲਾਂ ਦਾ ਗੁਰੂ ਘਰ ਨਾਲ ਇੱਕ ਹੋਰ ਭਿਆਨਕ ਜੰਗ ਦਾ ਕਾਰਨ ਬਣ ਜਾਂਦਾ ਹੈ। ਤੁਰਕ ਅੰਦਰ ਬਦਲਾ ਲਊ ਭਾਵਨਾ ਹੋਰ ਪ੍ਰਚੰਡ ਹੋ ਗਈ। ਲਾਹੌਰ ਸ਼ਾਹੀ ਦਰਬਾਰ ਲੱਗਦਾ ਹੈ। ਗੁਰੂ ਸਾਹਿਬ ਦੇ ਤੇ ਚੜ੍ਹਾਈ ਕਰਨ ਦਾ ਫੈਸਲਾ ਲਿਆ ਜਾਂਦਾ ਹੈ। ਕਾਬਲ ਦਾ ਹਾਕਮ ਲੱਲਾ ਬੇਗ ਸੈਨਿਕ ਮੁਖੀ ਵਜੋਂ ਤਲਵਾਰ ਅਤੇ ਪਾਨਾਂ ਦਾ ਬੀੜਾ ਚੁੱਕਦਾ ਹੈ। ਬਾਕੀ ਸ਼ਾਹੀ ਸੈਨਾ ਲਾਹੌਰ ਤੋਂ ਚੜ੍ਹ ਪੈਂਦੀ ਹੈ। ਦੋਹਾਂ ਧਿਰਾਂ ਦੀ ਮਾਲਵੇ 'ਚ ਗਹਿ ਗੱਚ ਲੜਾਈ ਹੁੰਦੀ ਹੈ। ਤੁਰਕ ਸੈਨਾ ਦਾ ਬਹੁਤ ਘਾਣ ਹੁੰਦਾ ਹੈ। ਸ਼ਮਸ ਬੇਗ, ਕਾਸਮ ਬੇਗ, ਕੰਬਰ ਬੇਗ, ਕਾਬਲੀ ਬੇਗ, ਲੱਲਾ ਬੇਗ ਵਰਗੇ ਸੈਨਾ ਸਮੇਤ ਸਾਰੇ ਤੁਰਕ ਸਰਦਾਰ ਮੌਤ ਦੇ ਘਾਟ ਉਤਰ ਜਾਂਦੇ ਆ। ਗੁਰੂ ਦੀ ਵੱਡੀ ਜਿੱਤ ਹੁੰਦੀ ਹੈ। ਮਾਲਵੇ ਦੀ ਜੰਗ ਤੋਂ ਬਾਅਦ ਗੁਰੂ ਪਾਤਸ਼ਾਹ ਤੁਰੰਤ ਸੈਨਾ ਸਮੇਤ ਕਰਤਾਰਪੁਰ ਆ ਜਾਂਦੇ ਆ ਤੇ ਮਾਲਵੇ ਦੀ ਨਿਥਾਨਾ ਮਹਾਰਾਜ ਦੀ ਜੰਗ ਵਿੱਚ ਪੈਂਦੇ ਖਾਨ ਸ਼ਾਮਲ ਨਹੀਂ ਹੁੰਦਾ ਤਾਂ ਜਾਂ ਨਹੀਂ ਕੀਤਾ ਜਾਂਦਾ, ਉਸ ਨੂੰ ਪਹਿਲਾਂ ਹੀ ਪਰਿਵਾਰ ਨਾਲ ਬਾਬਾ ਗੁਰਦਿੱਤਾ ਨਾਲ ਕਰਤਾਰਪੁਰ ਭੇਜ ਦਿੱਤਾ ਗਿਆ। ਪੈਂਦੇ ਖਾਨ ਦੇ ਮਨ ਵਿੱਚ ਮਾਲਵੇ ਦੀ ਵੱਡੀ ਜੰਗ ਸ਼ਾਮਲ ਨਾ ਕੀਤੇ ਜਾਣ ਦਾ ਬਹੁਤ ਅਫਸੋਸ ਹੁੰਦਾ ਹੈ। ਉਹਦੇ ਹਿਰਦੇ ਵਿੱਚ ਬਹੁਤ ਰੰਜ ਉਪਜਦਾ ਹੈ। ਪੈਂਦੇ ਖਾਨ ਬਿਧੀ ਚੰਦ ਕੋਲ ਜਾਂਦਾ ਹੈ, ਗੁੱਸਾ ਪ੍ਰਗਟ ਕਰਦਾ ਹੋਇਆ ਆਖਦਾ ਹੈ, ਮੈਨੂੰ ਜੰਗ ਵਿੱਚ ਨਾ ਲੜਾ ਕੇ ਗੁਰੂ ਨੇ ਚੰਗਾ ਨਹੀਂ ਕੀਤਾ। ਜੇ ਮੈਂ ਜੰਗ ਦੇ ਮੈਦਾਨ ਵਿੱਚ ਹੁੰਦਾ, ਗੁਰੂ ਜੀ ਦਾ ਇੰਨਾ ਨੁਕਸਾਨ ਨਹੀਂ ਸੀ ਹੋਣਾ। ਮੈਂ ਇਕੱਲੇ ਨੇ ਜੰਗ ਦਾ ਮੁੱਖ ਮੋੜ ਦੇਣਾ ਸੀ। ਗੁਰੂ ਜੀ ਨੂੰ ਮੇਰੀ ਤਾਕਤ ਦਾ ਫਾਇਦਾ ਉਠਾਉਣਾ ਚਾਹੀਦਾ ਸੀ। ਜੇ ਮੈਨੂੰ ਨਾਲ ਰੱਖਿਆ ਹੁੰਦਾ, ਜੰਗ ਵਿੱਚ ਭਾਈ ਜੇਠਾ ਵਰਗੇ ਤੇ ਹੋਰ ਸੂਰਮੇ ਮੌਤ ਦੇ ਮੂੰਹ ਨਾ ਜਾਂਦੇ, ਗੁਰੂ ਜੀ ਦਾ ਅਣਮੁੱਲਾ ਘੋੜਾ ਵੀ ਨਾ ਮਾਰਿਆ ਜਾਂਦਾ। ਸੁਣ ਪੈਂਦੇ ਖਾਂ ਕਹਿਤ ਭਾ ਕਹਾਂ ਕਰੁ ਉਚਾਰੇ, ਮੈਂ ਹੋਤੇ ਜੇ ਰਨ ਵਿਖੇ ਬਲ ਕਰਤ ਘਨੇਰੇ, ਨਿਕਟ ਨਾ ਹੋਤੇ ਦੇਤ ਤਿਰਪ ਘਾਲਤ ਘਸਮਾਨਾ, ਕਹਿਓ ਜੇਠਾ ਹੈ ਮਰਤ ਕਿਆ ਕਰੋ ਬਖਾਨਾ। ਗੁਰੂ ਪਾਤਸ਼ਾਹ ਕਰਤਾਰਪੁਰ ਨਿਵਾਸ ਕਰ ਰਿਹਾ ਹੁੰਦੇ ਆ ਤੇ ਇੱਕ ਦਿਨ ਦਰਬਾਰ ਲੱਗਿਆ, ਵਿਸਾਖੀ ਦਾ ਦਿਹਾੜਾ ਹੈ। ਗੁਰੂ ਦਰਬਾਰ ਵਿੱਚ ਬਦਰਖਸ਼ਾ ਨਗਰ ਦਾ ਇੱਕ ਵਪਾਰੀ ਚਤਰਸੈਨ ਬਹੁਤ ਕੀਮਤੀ ਤੋਹਫੇ ਲੈ ਕੇ ਆਇਆ। ਵੜਮੁੱਲਾ ਘੋੜਾ, ਚਿੱਟਾ ਬਾਜ, ਜਰੀ ਦਾ ਕੀਮਤੀ ਪੁਸ਼ਾਕਾ, ਸੋਨੇ ਦੀ ਮੁੱਠ ਵਾਲੀ ਤਲਵਾਰ, ਆਲਾ ਢਾਲ ਤੇ ਉਹ ਇਹ ਸਾਰਾ ਸਮਾਨ ਗੁਰੂ ਜੀ ਦੇ ਹਜ਼ੂਰ ਭੇਟ ਕੀਤਾ ਹੈ। ਗੁਰੂ ਪਾਤਸ਼ਾਹ ਆਲਾ ਚਿੱਟੇ ਬਾਜ ਨੂੰ ਬਾਬਾ ਗੁਰਦਿੱਤਾ ਦੇ ਹਵਾਲੇ ਕਰ ਦਿੱਤਾ। ਆਦੇਸ਼ ਕਰਦੇ ਨੇ, ਕੱਲ੍ਹ ਨੂੰ ਸ਼ਿਕਾਰ ਤੇ ਜਾਣਾ ਹੈ, ਬਾਜ ਨੂੰ ਜਾਨਵਰਾਂ ਮਗਰ ਛੱਡ ਕੇ ਪਰਖ ਕਰਨੀ ਆ। ਫਿਰ ਪੈਂਦੇ ਖਾਨ ਨੂੰ ਬੁਲਾਇਆ। ਬਾਕੀ ਦਾ ਕੀਮਤੀ ਸਮਾਨ ਪਹਿਲਾਂ ਵਾਂਗ ਹੀ ਆਪਣੇ ਸਿੱਖ ਸੂਰਮਿਆਂ ਨੂੰ ਦੇਣ ਦੀ ਬਜਾਏ ਗੁਰੂ ਪਾਤਸ਼ਾਹ ਪੈਂਦੇ ਖਾਨ ਨੂੰ ਬਖਸ਼ਿਸ਼ ਦਿੰਦੇ, ਕਹਿੰਦੇ ਪੁਸ਼ਾਕਾ ਸ਼ਸਤਰ ਪਹਿਨੋ, ਘੋੜੇ ਤੇ ਚੜ੍ਹ ਕੇ ਵਿਖਾਵੋ। ਪੈਂਦੇ ਖਾਨ ਆਗਿਆ ਦਾ ਪਾਲਣ ਕਰਦਾ ਹੈ, ਘੋੜੇ ਨੂੰ ਅੱਡੀ ਲਾਉਂਦਾ ਹੈ। ਘੋੜਾ ਬਹੁਤ ਹੀ ਕਮਾਲ ਦਾ ਹੁੰਦਾ ਹੈ, ਪਲ 'ਚ ਹਵਾ ਬਣ ਜਾਂਦਾ ਹੈ। ਗੁਰੂ ਪਾਤਸ਼ਾਹ ਖੁਸ਼ ਹੋ ਕੇ ਸਿਫਤ ਕਰਦੇ ਨੇ, ਘੋੜੇ ਦਾ ਨਾਂ ਵਰੋਲਾ ਰੱਖ ਦਿੰਦੇ ਨੇ। ਗੁਰੂ ਪਾਤਸ਼ਾਹ ਦਾ ਹੁਕਮ ਹੁੰਦਾ ਹੈ, ਪੈਂਦੇ ਖਾਨ ਇਹ ਸਭ ਕੁਝ ਲੈ ਕੇ ਹੁਣ ਆਪਣੇ ਘਰ ਚਲੇ ਜਾਓ, ਕੱਲ੍ਹ ਨੂੰ ਸ਼ਿਕਾਰ ਤੇ ਬਾਬਾ ਗੁਰਦਿੱਤਾ ਕੋਲ ਆ ਜਾਣਾ। ਇਸ ਤੋਂ ਇਲਾਵਾ ਪੈਂਦੇ ਖਾਨ ਨੂੰ ਹਦਾਇਤ ਹੁੰਦੀ ਹੈ, ਪੈਂਦੇ ਖਾਨ ਸੁਣੋ, ਅੱਗੇ ਤੋਂ ਜਦ ਵੀ ਸਾਡੇ ਕੋਲ ਆਉਣਾ ਹੈ ਇਸੇ ਕੀਮਤੀ ਲਿਬਾਸ ਦੇ ਵਿੱਚ ਆਉਣਾ ਹੈ, ਇਸੇ ਵਰੋਲੇ ਘੋੜੇ ਤੇ ਸਵਾਰ ਹੋ ਕੇ ਵਸਤਰਾਂ ਸ਼ਸਤਰਾਂ ਨਾਲ ਸਜ ਕੇ ਆਉਣਾ ਹੈ। ਭਏ ਪ੍ਰਸੰਨ ਬਹੁਤ ਸਮਝਾਵੇ, ਜਬ ਤੂੰ ਹਮਰੇ ਢਿੱਗ ਚਲੇ ਆਵੇਂ, ਇਹ ਕੋਸ਼ਿਸ਼ ਤਨ ਪੈਰ ਸੁ ਆਵੋ, ਖੜਗ ਸਿਪਰ ਤਬ ਅੰਗ ਸਜਾਵੋ। ਪੈਂਦੇ ਖਾਨ ਸਜ ਧਜ ਕੇ ਆਪਣੇ ਪਿੰਡ ਛੋਟੇ ਮੀਰ ਵੱਲ ਜਾ ਰਿਹਾ ਹੁੰਦਾ, ਉਹਦੇ ਮਨ 'ਚ ਹੰਕਾਰ ਆ ਜਾਂਦਾ ਹੈ, ਗੁਰੂ ਮੇਰੀ ਬਲਵਾਨੀ ਤੋਂ ਖੁਸ਼ ਹੋ ਕੇ ਇਹ ਜੰਗ ਵਿੱਚ ਘਮਸਾਨ ਦਾ ਯੁੱਧ ਕਰਦਾ ਹੈ, ਇਸ ਕਰਕੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਮਤੀ ਤੋਹਫੇ ਦਿੱਤੇ ਜਾਂਦੇ ਆ, ਸਿੱਖਾਂ ਨੂੰ ਨਹੀਂ, ਮੇਰੇ ਵਰਗਾ ਸੂਰਮਾ ਜਹਾਨ ਤੇ ਕੋਈ ਨਹੀਂ। ਉਹ ਪਿੰਡ ਵਿੱਚ ਦੀ ਘੋੜੇ ਤੇ ਸਵਾਰ ਹੋਇਆ ਆਪਣੇ ਪਿੰਡ ਵੱਲ ਨੂੰ ਜਾ ਰਿਹਾ ਹੈ ਹੁੰਦਾ ਹੈ ਤੇ ਰਾਹ ਵਿੱਚ ਉਹਦੇ ਘਰ ਜਵਾਈ ਅਸਮਾਨ ਖਾਨ ਮਿਲ ਜਾਂਦਾ ਹੈ। ਪੈਂਦੇ ਖਾਨ ਦੇ ਪਹਿਨਿਆ ਕੀਮਤੀ ਪੁਸ਼ਾਕਾ ਹੇਠਾਂ ਆਲਾ ਨਸਲ ਦਾ ਘੋੜਾ ਵੇਖ ਕੇ ਲਲਚਾ ਜਾਂਦਾ ਹੈ। ਪੈਂਦੇ ਖਾਨ ਪਾਸੋਂ ਕੀਮਤੀ ਪੁਸ਼ਾਕਾ ਤੇ ਘੋੜਾ ਲੈਣ ਦੀ ਕੋਸ਼ਿਸ਼ ਕਰਦਾ ਹੈ। ਪੈਂਦੇ ਖਾਨ ਮਨ੍ਹਾ ਕਰ ਦਿੰਦਾ ਹੈ। ਜਵਾਈ ਅਸਮਾਨ ਖਾਨ ਘਰ ਜਾ ਕੇ ਆਪਣੀ ਸੱਸ ਕੋਲ ਰੋਣਾ ਰੋਂਦਾ ਹੈ, ਆਖਦਾ ਹੈ ਪੁਸ਼ਾਕਾ ਤੇ ਘੋੜਾ ਮੈਨੂੰ ਦਿੱਤਾ ਜਾਵੇ, ਨਹੀਂ ਤਾਂ ਮੈਂ ਤੁਹਾਡੀ ਲੜਕੀ ਛੱਡ ਕੇ ਚਲਾ ਜਾਵਾਂਗਾ, ਫਕੀਰ ਹੋ ਜਾਵਾਂਗਾ। ਉਸ ਦੀ ਸੱਸ ਆਪਣੇ ਪਤੀ ਪੈਂਦੇ ਖਾਨ ਨਾਲ ਮਿੱਠੀ ਪਿਆਰੀ ਹੋ ਕੇ ਸਾਰਾ ਸਮਾਨ ਜਵਾਈ ਨੂੰ ਦਵਾ ਦਿੰਦੀ ਏ। ਉਧਰ ਅਗਲੇ ਦਿਨ ਸਵੇਰ ਵੇਲੇ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਹੋਰ ਸਾਥੀ ਬਾਜ ਦੀ ਪਰਖ ਲਈ ਬਾਹਰ ਜੰਗਲ ਵਿੱਚ ਸ਼ਿਕਾਰ ਖੇਡਣ ਚਲੇ ਜਾਂਦੇ। ਪੈਂਦੇ ਖਾਨ ਨਹੀਂ ਜਾਂਦਾ, ਉਹਦਾ ਸਾਰਾ ਸਮਾਨ ਖੁੱਸ ਗਿਆ ਹੁੰਦਾ ਹੈ। ਜਦੋਂ ਬਾਬਾ ਗੁਰਦਿੱਤਾ ਹੋਰੀ ਸ਼ਿਕਾਰ ਖੇਡ ਵਾਪਸ ਮੁੜਦੇ ਨੇ, ਰਾਹ ਵਿੱਚ ਉਸ ਨੂੰ ਇੱਕ ਜਗ੍ਹਾ ਸੁਰਖਾਬ ਪੰਛੀ ਉੱਡਦਾ ਦਿਖਦਾ ਹੈ। ਬਾਜ ਨੂੰ ਸੁਰਖਾਬ ਦੇ ਪਿੱਛੇ ਛੱਡ ਦਿੱਤਾ ਜਾਂਦਾ ਹੈ। ਬਾਜ ਸ਼ਿਕਾਰ ਕਰਦਾ ਹੋਇਆ ਪਹਿਲਾਂ ਬਹੁਤ ਜ਼ਿਆਦਾ ਰੱਜ ਚੁੱਕਿਆ ਹੁੰਦਾ ਹੈ। ਉਹ ਸ਼ਿਕਾਰ ਦਾ ਪਿੱਛਾ ਕਰਨ ਦੀ ਬਜਾਏ ਇੱਕ ਬਾਗ ਵਿੱਚ ਜਾ ਬੈਠਦਾ ਹੈ। ਉੱਧਰ ਕਿਧਰੇ ਪੈਂਦੇ ਖਾਨ ਦਾ ਜਵਾਈ ਸਮਾਨ ਖਾਨ ਉਸ ਵਰੋਲੇ ਘੋੜੇ ਤੇ ਸਵਾਰ ਹੋਇਆ ਘੁੰਮਦਾ ਫਿਰਦਾ ਉੱਥੇ ਆ ਜਾਂਦਾ। ਉਹ ਬਾਗ ਵਿੱਚ ਚਿੱਟਾ ਬਾਜ ਬੈਠਾ ਵੇਖਦਾ, ਜਾ ਕੇ ਉਸ ਨੂੰ ਕਬਜ਼ੇ ਵਿੱਚ ਕਰ ਲੈਂਦਾ, ਚੁੱਪ ਕਰਕੇ ਆਪਣੇ ਘਰ ਲੈ ਜਾਂਦਾ। ਘਰੇ ਜਾ ਕੇ ਆਪਣੀ ਸੱਸ ਨੂੰ ਦੱਸਦਾ, ਵੇਖੋ ਖੁਦਾ ਨੇ ਸਾਨੂੰ ਕਿੱਡਾ ਵਧੀਆ ਬਾਜ ਦਿੱਤਾ ਹੈ। ਉਸ ਵੇਲੇ ਪੈਂਦੇ ਖਾਨ ਜੋ ਘਰੇ ਆਰਾਮ ਕਰ ਰਿਹਾ ਹੁੰਦਾ, ਸੁਣ ਕੇ ਉੱਠ ਪੈਂਦਾ, ਬਾਜ ਨੂੰ ਵੇਖਣ ਲਈ ਆ ਜਾਂਦਾ। ਬਾਜ ਵੇਖ ਕੇ ਪਛਾਣ ਜਾਂਦਾ, ਬੋਲਦਾ, ਇਹ ਚਿੱਟਾ ਬਾਜ ਗੁਰੂ ਦਾ ਹੈ, ਮੇਰੇ ਸਾਹਮਣੇ ਬਾਬਾ ਗੁਰਦਿੱਤਾ ਜੀ ਨੂੰ ਦਿੱਤਾ ਹੈ। ਚੰਗਾ ਹੋਇਆ, ਮੈਂ ਗੁਰੂ ਘਰ ਵਾਪਸ ਜਾ ਕੇ ਆਪਣੀ ਭੁੱਲ ਬਖਸ਼ਾ ਲਵਾਂਗਾ। ਸੁਣ ਇਸ ਦਾ ਜਵਾਈ ਸਮਾਨ ਖਾਨ ਆਖਦਾ ਹੈ, ਅਸੀਂ ਬਾਜ ਬਿਲਕੁਲ ਵਾਪਸ ਨਹੀਂ ਕਰਾਂਗੇ, ਅਸੀਂ ਚੁਰਾਇਆ ਨਹੀਂ, ਸਾਨੂੰ ਤਾਂ ਬਾਗ ਚੋਂ ਮਿਲਿਆ। ਪੈਂਦੇ ਖਾਨ ਨੂੰ ਬਹੁਤ ਲਾਹਨਤਾਂ ਪਾਉਂਦਾ ਹੋਇਆ ਆਖਦਾ, ਤੂੰ ਪਠਾਨ ਹੋ ਕੇ ਗੁਰੂ ਦਾ ਗੁਲਾਮ ਬਣਿਆ ਫਿਰਦਾ ਹੈ, ਭੋਰਾ ਜਿੰਨੀ ਵੀ ਗੈਰਤ ਨਹੀਂ ਤੇਰੇ ਵਿੱਚ। ਹੋਰ ਪਠਾਨ ਲੋਕ ਵੀ ਤਾਂ ਰਹਿ ਕੇ ਗੁਰੂ ਘਰ ਦੇ ਸਹਾਰੇ ਜਿਉਂਦੇ ਨੇ, ਕਿ ਗੁਰੂ ਤੋਂ ਬਿਨਾਂ ਉਹਨਾਂ ਦਾ ਜੀਵਨ ਬਸਰ ਨਹੀਂ ਹੁੰਦਾ? ਕੋਲ ਖੜ੍ਹੀ ਪੈਂਦੇ ਖਾਨ ਦੀ ਸੱਸ ਵੀ ਪੈਂਦੇ ਖਾਨ ਨੂੰ ਵਰਜਦੀ ਹੋਈ ਕਹਿੰਦੀ ਏ, ਖਬਰਦਾਰ ਜੇ ਤੂੰ ਗੁਰੂ ਕੋਲ ਬਾਜ ਦੇ ਬਾਰੇ ਗੱਲ ਕੀਤੀ, ਜੇ ਜਵਾਈ ਦਾ ਜੀਵਨ ਚਾਹੁੰਦਾ ਹੈ ਤਾਂ ਗੁਰੂ ਘਰ ਨੂੰ ਕੁਝ ਨਹੀਂ ਦੱਸਣਾ, ਕੋਈ ਘਰੇ ਜਾ ਕੇ ਪੁੱਛੇ ਤਾਂ ਬਿਲਕੁਲ ਨਹੀਂ ਦੱਸਣਾ ਸਾਡੇ ਘਰ ਵਿੱਚ ਬਾਜ ਹੈ। ਅਸਲ ਵਿੱਚ ਮਾਂ ਪਿਓ ਤੋਂ ਮਹਿਰੂਮ ਪੈਂਦੇ ਖਾਨ ਜਦ ਗੁਰੂ ਦੀ ਸ਼ਰਨ ਵਿੱਚ ਆਇਆ ਹੁੰਦਾ ਹੈ, ਉਸਦੇ ਘਰੇਲੂ ਹਾਲਾਤ ਬਹੁਤ ਸੁਖਾਵੇਂ ਹੁੰਦੇ ਨੇ। ਦੀਨ ਤੋਂ ਹਟ ਕੇ ਉਸ ਨੂੰ ਉਪਜੀਵਕਾ ਦੀ ਲੋੜ ਹੁੰਦੀ ਏ, ਪਰ ਜਦ ਉਸਦੇ ਜਵਾਈ ਸਮਾਨ ਖਾਨ ਦਾ ਸਮਾਂ ਹੁੰਦਾ ਹੈ, ਉਸ ਨੂੰ ਹੋਰ ਹੁੰਦੇ ਨੇ। ਇੱਕ ਮਕਬੂਲ ਘਰਾਣੇ ਦੇ ਨਾਲ ਸੰਬੰਧ
ਪਰਿਵਾਰਕ ਉਲਝਣਾਂ ਦੇ ਵਿੱਚ ਉਲਝਿਆ ਹੋਇਆ ਪੈਂਦੇ ਖਾਨ ਆਪਣੇ ਪਰਿਵਾਰ ਅੱਗੇ ਝੁਕ ਜਾਂਦਾ ਹੈ ਤੇ ਸਤਿਗੁਰੂ ਦੇ ਅੱਗੇ ਜਾ ਕੇ ਜੋ ਝੂਠ ਮੂਠ ਬੋਲਦਾ ਹੈ, ਉਸ ਦੀ ਸਜ਼ਾ ਤਾਂ ਪਿਆਰਿਓ ਅਖੀਰ ਨੂੰ ਮਿਲਣੀ ਹੁੰਦੀ ਹੈ। ਸੋ ਇਹ ਪਰਿਵਾਰ ਦੀ ਜਕੜਨ ਵਿੱਚ ਜਕੜਿਆ ਹੋਇਆ, ਇਹ ਸਤਿਗੁਰਾਂ ਦੇ ਦਰ ਤੇ ਨਾ ਜਾਣ ਜੋਗਾ ਹੈ, ਨਾ ਗੱਲ ਕਰਨ ਜੋਗਾ ਹੈ, ਝੂਠ ਤੇ ਝੂਠ ਬੋਲੀ ਜਾਂਦਾ ਹੈ। ਔਰ ਇੱਥੇ ਹੀ ਆਪਾਂ ਪਹਿਲੇ ਭਾਗ ਦੀ ਸਮਾਪਤੀ ਕਰੀਏ ਪਿਆਰਿਓ। ਦੂਜੇ ਭਾਗ ਦੇ ਵਿੱਚ ਕਿਸ ਤਰ੍ਹਾਂ ਪੈਂਦੇ ਖਾਨ ਨੂੰ ਸਤਿਗੁਰਾਂ ਨੇ ਝਟਕਾਇਆ, ਉਹਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ। ਇੱਥੇ ਆਪਾਂ ਆਪ ਸਭ ਸੰਗਤਾਂ ਤੋਂ ਖਿਮਾ ਜਾਚਨਾ ਕਰਦੇ ਹਾਂ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਜੀ, ਔਰ ਗੱਜ ਕੇ ਫਤਿਹ ਬੁਲਾ ਕੇ ਸਾਡੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਅਸੀਂ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰ ਸਕੀਏ। ਸੋ ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।